PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਵੱਡੀ ਖਬਰ ਕਤਲਕਾਂਡ ਨਾਲ ਜੁੜੀ ਹੋਈ ਹੈ। ਕਤਲ ਵੀ ਇਸ ਤਰੀਕੇ ਨਾਲ ਕੀਤਾ ਗਿਆ ਕਿ ਰੂਹ ਨੂੰ ਕੰਬਾ ਕੇ ਰੱਖ ਦਿੰਦਾ ਹੈ ਤੇ ਇਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਕਿ ਇਸ ਵਿਅਕਤੀ ਨੇ ਐਡਾ ਕੁ ਦਿਲ ਦਿਖਾਇਆ ਕਿ ਉਹ ਕਤਲ ਦੀ ਵੀਡੀਓ ਆ ਜਿਹੜੀ Status ਤੇ ਪਾ ਦਿੱਤੀ ਹੈ, ਤਾਂ WhatsApp ਤੇ Status ਲਗਾਇਆ ਗਿਆ ਤੇ ਉਸ ਤੋਂ ਬਾਅਦ ਹੀ ਇਸ ਕਤਲ ਦੀ ਘਟਨਾ ਬਾਰੇ ਪਤਾ ਲੱਗਦਾ ਹੈ। ਤੇ ਇਸ ਘਟਨਾ ਨੂੰ ਲੈ ਕੇ ਜਿੱਥੇ ਇਲਾਕੇ ਵਿੱਚ ਸੋਕਮਈ ਲਹਿਰ ਹੈ ਅਤੇ ਸਹਿਮ ਦਾ ਮਾਹੌਲ ਹੈ, ਤਾਂ ਉੱਥੇ ਹੀ ਵਿਅਕਤੀ ਦਾ ਦਿਮਾਗ ਹੈ ਜਿਹੜਾ ਜਾਂ ਉਸ ਦਾ ਜੋ ਉਸਨੇ ਇਹ ਜੇਰਾ ਦਿਖਾਇਆ, ਉਸ ਤੇ ਕਈ ਸਵਾਲ ਹੈ ਜਿਹੜੇ ਪੈਦਾ ਹੋ ਰਿਹਾ ਕਿ ਆਖਰਕਾਰ ਐਡਾ ਵੱਡਾ ਕਦਮ ਕਿਵੇਂ ਚੁੱਕਿਆ ਜਿਸ ਨੇ ਕਿ ਆਪਣੀ ਹੀ ਪਤਨੀ ਨੂੰ ਬੇਰਹਿਮੀ ਨਾਲ ਕਤਲ ਕਰ ਦਿੱਤਾ। ਅਸੀਂ ਵੀ ਤੁਹਾਡੇ ਨਾਲ ਉਹ ਤਸਵੀਰਾਂ ਸਾਂਝੀਆਂ ਨਹੀਂ ਕਰ ਸਕਦੇ ਜੋ ਉਹ ਤਸਵੀਰਾਂ ਵਿੱਚ ਸਾਹਮਣੇ ਆਇਆ ਕਿ ਕਿਸ ਤਰੀਕੇ ਨਾਲ ਗੰਡਾਸੇ ਨਾਲ ਉਸ ਤੇ ਬਾਰ-ਬਾਰ ਵਾਰ ਕੀਤੇ ਗਏ ਅਤੇ ਉਹ ਤੜਫਦੀ ਰਹੀ ਅਤੇ ਉਸ ਵਿਅਕਤੀ ਨੂੰ ਜਰਾ ਵੀ ਰਹਿਮ ਨਹੀਂ ਆਇਆ ਤੇ ਉਸ ਵਿਅਕਤੀ ਨੇ ਐਡਾ ਵੱਡਾ ਵੱਡਾ ਕਦਮ ਚੁੱਕ ਲਿਆ ਕਿ ਉਸ ਨੇ ਬੇਰਹਿਮੀ ਨਾਲ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ ਹੈ। ਤਾਂ ਤਸਵੀਰਾਂ ਜਿਹੜੀਆਂ ਇਹ lehragaga ਦੇ ਪਿੰਡ ਖੰਡੇਵਾਦ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਆਪਣੀ ਹੀ ਪਤਨੀ ਦਾ ਕਤਲ ਕਰਕੇ ਵੀਡੀਓ ਆ ਜਿਹੜੀ Status ਤੇ ਪਾ ਦਿੱਤੀ ਜਾਂਦੀ ਹੈ, ਇੱਥੋਂ ਤੱਕ ਕਿ ਖੁਦ ਵੀ ਪੁਲਿਸ ਕੋਲ ਜਾ ਕੇ ਸਰੈਂਡਰ ਕੀਤਾ ਹੈ। ਤਾਂ ਇਸ ਕਤਲ ਦੀ ਘਟਨਾ ਨੇ ਕਈ ਤਰ੍ਹਾਂ ਦੇ ਜਿਹੜੇ ਸਵਾਲ ਹੈ ਜਿਹੜੇ ਖੜੇ ਕਰਕੇ ਰੱਖ ਦਿੱਤੇ ਆ ਕਿ ਕਿਸ ਤਰੀਕੇ ਨਾਲ ਰਿਸ਼ਤੇ ਆ ਜਿਹੜੇ ਉਹ ਤਾਰ-ਤਾਰ ਹੋ ਰਹੇ ਨੇ। ਕਿ ਇੱਥੇ ਪੁਲਿਸ ਦੇ ਆਧਾਰ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਪੁਲਿਸ ਮੁਲਾਜ਼ਮ ਕਹਿ ਰਿਹਾ ਕਿ ਸ਼ੱਕ ਦੇ ਆਧਾਰ ਤੇ ਹੀ ਇਹ ਜਿਹੜਾ ਕਤਲ ਹੋਇਆ। ਹਾਲਾਂਕਿ ਇਸ ਵਿੱਚ ਹੋਰ ਕੀ ਕੁਝ ਸਾਹਮਣੇ ਆਵੇਗਾ ਉਹ ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ ਫਿਲਹਾਲ ਪੁਲਿਸ ਕਹਿ ਰਹੀ ਹੈ ਕਿ ਸ਼ੱਕ ਦੇ ਆਧਾਰ ਤੇ ਵਿਅਕਤੀ ਨੇ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕੀਤਾ ਹੈ। ਤੇ ਇਸ ਕਤਲ ਨੇ ਰੂਹ ਕੰਬਾਊ ਜਿਹੜੀਆਂ ਤਸਵੀਰਾਂ ਸਾਹਮਣੇ ਲਿਆ ਕੇ ਰੱਖ ਦਿੱਤੀਆਂ ਕਿ ਕਿਸ ਤਰੀਕੇ ਨਾਲ ਇੱਕ ਵਿਅਕਤੀ ਨੇ ਆਪਣੀ ਪਤਨੀ, ਜੋ ਕਿ ਕਿਸੇ ਸਮੇਂ ਬੈਂਡ ਬਾਜਿਆਂ ਨਾਲ ਘਰੇ ਵਿਆਹ ਕੇ ਲਿਆਂਦੀ ਆ, ਪੂਰੇ ਚਾਵਾਂ ਨਾਲ ਜਿਹੜੇ ਆ ਵਿਆਹ ਦੇ ਸ਼ਗਨ ਹੋਏ ਹੋਣੇ ਤੇ ਉਹਨਾਂ ਵਿੱਚ ਕੁਝ ਸਮੇਂ ਬਾਅਦ ਕੁਝ ਜਿਹੜੇ ਸਾਲ ਬੀਤਣ ਤੋਂ ਬਾਅਦ ਆਖਰਕਾਰ ਇੰਨੇ ਕੁ ਫਿੱਕ ਪੈ ਗਈ ਕਿ ਉਸ ਪਤੀ ਨੇ ਆਪਣੀ ਹੀ ਪਤਨੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ, ਜਿਸ ਵਿੱਚ ਕਿ ਉਸ ਦੇ ਤਿੰਨ ਬੱਚੇ ਵੀ ਹੈ ਤੇ ਤਿੰਨ ਬੱਚਿਆਂ ਦੀ ਵੀ ਜਮਾਂ ਫਿਕਰ ਨਹੀਂ ਕੀਤੀ ਕਿ ਮੇਰੇ ਬੱਚੇ ਵੀ ਰੁਲ ਜਾਣਗੇ, ਜਿਸ ਵਿੱਚ ਦੋ ਲੜਕੀਆਂ ਤੇ ਇੱਕ ਬੇਟਾ ਹੈ। ਤਾਂ ਤਿੰਨ ਜਿਹੜੇ ਆ ਬੱਚੇ ਇਸ ਕਤਲਕਾਂਡ 'ਚ ਉਹ ਜਿਹੜੇ ਆ ਰੁਲ ਚੁੱਕੇ ਆ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਸ ਘਟਨਾ ਨੇ ਬਹੁਤ ਸਾਰੇ ਸਵਾਲ ਹੈ ਜਿਹੜੇ ਖੜੇ ਵੀ ਕਰਕੇ ਰੱਖ ਦਿੱਤੇ ਆ ਕਿ ਆਖਰਕਾਰ ਅਜਿਹਾ ਕਿਉਂ ਜਿਹੜਾ ਕੀਤਾ ਗਿਆ ਤੇ ਐਡਾ ਵੱਡਾ ਕਦਮ ਕਿਉਂ ਚੁੱਕਿਆ ਗਿਆ। ਇਹ ਹਾਲਾਂਕਿ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਜਿਹੜਾ ਇਹ ਵਿਅਕਤੀ ਹੈ ਉਸ ਨੇ ਐਡਾ ਕਦਮ ਕਿਉਂ ਚੁੱਕਿਆ, ਪਰ ਫਿਲਹਾਲ ਜੋ ਤਸਵੀਰਾਂ ਜਿਹੜੀਆਂ ਆਈਆਂ ਨੇ ਉਹ ਹਿਰਦੇ ਵਲੂੰਧਰ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਇਨਸਾਨੀਅਤ ਜਿਹੜੀ ਆ ਉਹ ਵਿਅਕਤੀ ਦੇ ਅੰਦਰੋਂ ਖਤਮ ਹੁੰਦੀ ਜਾ ਰਹੀ ਹੈ ਕਿ ਇਹ ਬੇਰਹਿਮੀ ਨਾਲ ਜਿਹੜਾ ਕਤਲ ਕਰ ਦਿੱਤਾ ਗਿਆ ਆਪਣੀ ਹੀ ਪਤਨੀ ਦਾ ਪਤੀ ਵੱਲੋਂ। ਤਾਂ ਤਸਵੀਰਾਂ lehragaga ਦੇ ਪਿੰਡ ਖੰਡੇਵਾਦ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਨੌਜਵਾਨ ਨੇ ਗੰਡਾਸੇ ਨਾਲ ਕਈ ਵਾਰ ਕਰਕੇ ਆਪਣੀ ਹੀ ਪਤਨੀ ਨੂੰ ਬੇਰਹਿਮੀ ਨਾਲ ਕਤਲ ਕਰ ਦਿੱਤਾ ਤੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੇ ਉੱਥੇ ਹੀ ਇਸ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਜਿਸ ਨੇ ਕਿ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਉਹ ਹਸਪਤਾਲ ਲੈ ਕੇ ਗਏ ਆ। ਤੇ ਮੌਕੇ ਤੇ ਚੀਕ ਚਿਹਾੜਾ ਪੈਂਦਾ ਵੀ ਨਜ਼ਰ ਆ ਰਿਹਾ ਹੈ। ਤੇ ਜੇਕਰ ਦੇਖਿਆ ਜਾਵੇ ਕਿ ਇਹ ਇੱਕ ਬਹੁਤ ਸਾਰੇ ਸਵਾਲ ਵੀ ਖੜੇ ਕਰ ਰਹੀ ਹੈ ਵੀਡੀਓ ਕਿ ਕਿਸ ਤਰੀਕੇ ਨਾਲ ਰਿਸ਼ਤੇ ਤਾਰ-ਤਾਰ ਹੋ ਰਹੇ ਨੇ, ਜਿਸ ਤਰੀਕੇ ਨਾਲ ਪੁਲਿਸ ਮੁਲਾਜ਼ਮ ਕਹਿ ਰਿਹਾ ਕਿ ਸ਼ੱਕ ਦੇ ਆਧਾਰ ਤੇ ਇਹ ਕਦਮ ਚੁੱਕਿਆ ਗਿਆ, ਤਾਂ ਕਿਸ ਤਰੀਕੇ ਨਾਲ ਸ਼ੱਕ ਕਿਆ ਪਰਿਵਾਰ ਉਜਾੜ ਗਿਆ ਤੇ ਇਸ ਵਿਅਕਤੀ ਨੇ ਜਰਾ ਵੀ ਨਹੀਂ ਸੋਚਿਆ ਕਿ ਉਸਦੇ ਬੱਚੇ ਰੁਲ ਜਾਣਗੇ ਤੇ ਉਸ ਪਤਨੀ ਜਿਸ ਨੂੰ ਕਿ ਕਿਸੇ ਸਮੇਂ ਉਹ ਬੈਂਡ ਬਾਜਿਆਂ ਨਾਲ ਸ਼ਗਨਾਂ ਨਾਲ ਵਿਆਹ ਕੇ ਲਿਆਇਆ ਸੀ, ਅੱਜ ਉਸ ਨੂੰ ਹੀ ਬੇਰਹਿਮੀ ਦੀ ਜਿਹੜੀ ਆ ਮੌਤ ਦੇ ਰਿਹਾ। ਤੇ ਇਹ ਵੀਡੀਓ ਜਿਹੜੇ ਇਹ ਹਾਲਾਤ ਜਿਹੜੇ ਉਹ ਸਾਹਮਣੇ ਆਏ ਨੇ lehragaga ਦੇ ਪਿੰਡ ਖੰਡੇਵਾਦ ਤੋਂ, ਜਿੱਥੇ ਕਿ ਇੱਕ ਵਿਅਕਤੀ ਨੇ ਬੇਰਹਿਮੀ ਨਾਲ ਕਤਲ ਕਰ ਦਿੱਤਾ ਆਪਣੀ ਹੀ ਪਤਨੀ ਦਾ। ਤੇ ਉੱਥੇ ਹੀ WhatsApp ਤੇ Status ਵੀ ਜਿਹੜੀ ਆ ਉਹ ਵੀਡੀਓ ਪਾਈ ਗਈ ਆ, ਤਾਂ Status ਤੇ ਵੀਡੀਓ ਵੀ ਪਾਈ ਗਈ ਆ ਅਤੇ ਇਹ ਕਤਲ ਦੀ ਵਾਰਦਾਤ ਜਿਹੜੀ ਆ ਉਹ ਵੱਡੇ ਪੱਧਰ ਤੇ ਜਿਹੜੇ ਆ ਹੁਣ ਇਹ ਚਰਚਾ ਦਾ ਵਿਸ਼ਾ ਬਣੀ ਆ ਕਿ ਆਖਰਕਾਰ ਕਿਸ ਤਰੀਕੇ ਨਾਲ ਵਿਅਕਤੀ ਜਿਹੜਾ ਬੇਰਹਿਮੀ ਨਾਲ ਆਪਣੀ ਹੀ ਪਤਨੀ ਦਾ ਕਤਲ ਕਰ ਗਿਆ ਤੇ ਪੁਲਿਸ ਕੋਲ ਜਾ ਕੇ ਉਸਨੇ ਖੁਦ ਨੂੰ ਸਰੈਂਡਰ ਵੀ ਕਰ ਦਿੱਤਾ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਥਾਣਾ ਲਹਿਰਾ 'ਚ ਇਤਲਾਹ ਮਿਲੀ ਸੀ SHO ਨੂੰ ਕਿ ਕੁਲਦੀਪ ਸਿੰਘ ਨਾਂ ਦੇ ਬੰਦੇ ਨੇ ਪਿੰਡ ਖੰਡੇਵਾਦ ਨੇ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕੀਤਾ ਹੈ ਤੇ ਜਿਹਦੇ ਆਧਾਰ ਤੇ SHO ਵੱਲੋਂ ਕਾਰਵਾਈ ਕਰਦੇ ਹੋਏ ਮੌਕੇ 'ਤੇ ਪਹੁੰਚ ਕੇ ਤਫਤੀਸ਼ ਕੀਤੀ ਹੈ ਤੇ ਮੌਕੇ 'ਤੇ ਇਹਦੇ ਘਰ ਦੇ ਵਿੱਚ ਅੰਦਰ ਬੈੱਡਰੂਮ ਦੇ ਵਿੱਚ ਔਰਤ ਦੀ ਲਾਸ਼ ਪਈ ਹੈ ਖੂਨ ਨਾਲ ਲੱਥਪੱਥ, ਜਿਹਦੇ ਚਿਹਰੇ 'ਤੇ ਤੇ ਗਰਦਨ 'ਤੇ ਵੀ ਕਾਫੀ ਮਲਟੀਪਲ ਕੱਟ ਨੇ ਤੇ ਕੋਲ ਹੀ ਕੋਲ ਗੰਡਾਸੀ ਜਿਹੜੀ ਨਾਲ ਉਹਨੇ ਕਤਲ ਕੀਤਾ ਉਹ ਵੀ ਮਿਲ ਗਈ ਹੈ। ਤੇ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ ਮੌਕੇ 'ਤੇ, ਪ੍ਰੋਪਰ ਜਾਬਤੇ ਅਨੁਸਾਰ ਅਸੀਂ ਅਗਲੀ ਤਫਤੀਸ਼ ਅਮਲ 'ਚ ਲਿਆ ਰਹੇ ਹਾਂ।
ਸਰ, ਜਿਸ ਤਰ੍ਹਾਂ ਕੁਲਦੀਪ ਸਿੰਘ ਜਿਹੜਾ ਹੈਗਾ ਸੀਗਾ, ਵੀਡੀਓ ਵੀ ਉਹਨੇ ਵਾਇਰਲ ਕਰੀ ਹੈ, ਸੁਣਨ ਚ ਆਇਆ ਵੀ ਉਹ ਥਾਣੇ ਦੇ ਵਿੱਚ ਵੀ ਪਹੁੰਚਿਆ ਮਰਡਰ ਕਰਨ ਤੋਂ ਬਾਅਦ ਹੈਗਾ, ਕੀ ਮਾਮਲਾ?
ਹਾਂਜੀ, ਜਦੋਂ ਸਾਡੀ ਪੁਲਿਸ ਪਾਰਟੀ ਇੱਧਰ ਆ ਗਈ, ਜਦੋਂ ਸਾਨੂੰ ਇਤਲਾਹ ਮਿਲੀ ਤੇ ਹੁਣ ਪਿੱਛੋਂ ਪਤਾ ਲੱਗਿਆ ਵੀ ਉਹ ਜਾ ਕੇ ਥਾਣੇ 'ਚ ਪੇਸ਼ ਸਰੈਂਡਰ ਕਰ ਗਏ ਤੇ ਉਹ ਬਕਾਇਦਾ ਪ੍ਰੋਪਰ ਉਹਦੀ ਹੁਣ ਅਰੈਸਟ ਪਾ ਕੇ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਕਤਲ ਕਰਨ ਦੇ ਕਾਰਨਾਂ ਦਾ ਪਤਾ ਲੱਗਾ ਜੀ ਕੁਛ?
ਦੇਖੋ ਜੀ, ਮੁੱਢਲੀ ਅਜੇ ਜਾਂਚ ਤੋਂ ਤਾਂ ਉਹ ਕੋਈ ਆਪਣੀ ਪਤਨੀ 'ਤੇ ਸ਼ੱਕ ਵਗੈਰਾ ਕਰਦਾ ਸੀਗਾ ਤੇ ਇਹ ਅਜੇ ਤਫਤੀਸ਼ ਦਾ ਵਿਸ਼ਾ ਹੈ, ਇਹ ਅਸੀਂ ਤਫਤੀਸ਼ 'ਚ ਵਿਚਾਰਾਂਗੇ ਸਾਰਾ ਕੁਝ।